ਸਤਿਨਾਮ ਸ਼੍ਰੀ ਵਾਇਗੁਰੂ ਸਾਹਿਬ ਜੀਓ ਸੋਰਠਿ ਮਹਲਾ 5 ਗੁਰਪੂਰੇ ਚਰਣੀ ਲਾਇਆ ਹਰ ਸੰਗ ਸਹਾਈ ਪਾਇਆ ਜਹ ਜਾਈਏ ਤਾ ਸੋਹਲੇ ਕਰ ਕੇ ਕਿਰਪਾ ਗੁਰਪੂਰੈ ਚਰਨੇ ਲਾਇਆ ਹਰ ਸੰਤ ਸਹਾਈ ਪਾਇਆ ਜਹ ਜਈਏ ਤਹਾ ਸੋਹਲੇ ਕਰ ਕਿਰਪਾ ਪ੍ਰਭ ਮੈਨੇ ਹਰ ਗੁਣ ਗਾਵੋ ਮਨ ਚੰਦੇ ਸਗਨੇ ਫਲ ਪਾਵੋ ਜੀ ਕੈ ਸਗ ਸਹਾਈ ਰਹਾ ਨਾਰਾਇਣ ਪ੍ਰਾਣਯਾਧਾਰਾ ਹਰ ਵਸਤ ਜਨਾਰੇ ਨਾਰਾ ਪਤਤ ਪੁਨੀਤ ਕਰ ਲੈਨੇ ਕਰ ਕੇ ਕਿਰਪਾ ਹਰ ਜਸਦੇ ਪ੍ਰਤਪਾਲਾ ਸਤ ਜੀ ਸਗਰਖਵਲਾ ਹਰ ਦਿਨ ਰੇਨ ਕੀਰਤਨ ਗਾਈਏ ਬੋੜ ਨਾ ਜੋਨੀ ਪਾਈਏ ਜਿਸ ਦੇਵ ਪਰਖ ਪਿਦਾਤਾ ਹਰ ਰਾਸਤ ਨਹੀਂ ਜਾਂਦਾ ਸੋਖ ਨਾਨਕ ਗਰਨੀ ਬਾਇਆ ਜਿਸ ਦੇ ਵੇ ਪੁਰਖ ਵਿਦੰਤਾ ਹਰ ਰਾਸਤੇ ਨਹੀਂ ਜਾਂਦਾ ਜਮ ਕੰਕਰ ਨੇੜ ਨ ਆਇਆ ਸੋਖ ਨਾਨਕ ਸਰਣੀ ਪਾਇਆ ਵਾਹੇ ਗੁਰਜੀਕਾ ਖਾਲਸਾ ਵਾਹੇ ਗੁਰਜੀ ਕੀ ਫਤਿਹ